ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ japjisahib ਦੇ ਵਿੱਚੋਂ ਸ਼ਲੋਕ ਦੀ ਵਿਚਾਰ ਕਰਾਂਗੇ। ਸਤਿਗੁਰ ਨਾਨਕ ਜੀ ਸਾਨੂੰ ਸ਼ਲੋਕ ਦੇ ਵਿੱਚ ਕੀ ਸਮਝਾ ਰਹੇ ਹਨ, ਆਓ ਸਮਝਦੇ ਹਾਂ, ਵਿਚਾਰ ਕਰਦੇ ਹਾਂ। ਮਹਾਰਾਜ ਜੀ ਕਹਿੰਦੇ ਹਨ, ਪਵਨ guru ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਪਵਨ guru ਪਾਣੀ ਪਿਤਾ। ਮਹਾਰਾਜ ਜੀ ਕਹਿੰਦੇ ਹਨ ਸਤਿਗੁਰੂ ਨਾਨਕ ਦੇਵ ਜੀ ਕਿ ਪਵਨ guru ਹੈ। ਪਵਨ ਭਾਵ ਹਵਾ। ਹਵਾ guru ਕਿਉਂ ਹੈ, ਕਿੱਦਾਂ ਹੈ, ਆਓ ਵਿਚਾਰਦੇ ਹਾਂ ਆਪਾਂ ਕਿ ਜਿਵੇਂ ਅਸੀਂ ਸਾਡੇ ਜੋ ਸਾਹ ਚੱਲਦੇ ਹਨ ਇਸ ਸਰੀਰ ਦੇ, ਉਹ ਇਸੇ ਪਵਨ, ਇਸੇ ਹਵਾ ਦੇ ਜ਼ਰੀਏ ਚੱਲ ਰਹੇ ਹਨ। ਜੇਕਰ ਹਵਾ ਅੰਦਰ ਦੀ ਅੰਦਰ, ਬਾਹਰ ਦੀ ਬਾਹਰ ਰਹਿ ਜਾਏ, ਯਾਨੀ ਦਮ ਘੁੱਟ ਜਾਏ, ਤਾਂ ਸਰੀਰ ਦੀ ਮ੍ਰਿਤਿੂ ਹੋ ਜਾਂਦੀ ਹੈ। ਇਸ ਕਰਕੇ ਕਿ ਬਹੁਤ ਇਹਦਾ ਮੇਨ ਰੋਲ ਹੈ, ਤਾਂ ਇਹਨੂੰ guru ਦਾ ਦਰਜਾ ਦਿੱਤਾ ਹੈ ਸਤਿਗੁਰੂ ਨਾਨਕ ਦੇਵ ਜੀ ਨੇ, ਪਵਨ guru. ਪ੍ਰਾਣ ਵੀ ਇਹਦੇ ਨਾਲ ਚੱਲਦੇ ਹਨ, ਸਾਹ ਇਹਦੇ ਨਾਲ ਚੱਲਦੇ ਹਨ। ਫਿਰ ਜੋ ਅਸੀਂ ਬੋਲ ਰਹੇ ਹਾਂ, ਜਿਵੇਂ ਹੁਣ ਬੋਲ ਰਹੇ ਹਾਂ, ਤਾਂ ਬੋਲ ਕੇ ਜੋ ਸ਼ਬਦ ਬਣਦੇ ਹਨ, ਇਹ ਸ਼ਬਦ ਵੀ ਇਸੇ ਹਵਾ ਦੇ ਜ਼ਰੀਏ ਹੀ ਬਣਦੇ ਹਨ। ਜੇ ਹਵਾ ਅੰਦਰ ਹੈ, ਅੰਦਰ ਬਾਹਰ ਜਾ ਰਹੀ ਹੈ, ਤਾਂ ਇਹਦੇ ਨਾਲ ਇਹ ਸ਼ਬਦ ਪੈਦਾ ਹੁੰਦੇ ਹਨ। ਜਿਵੇਂ ਗੁਰਬਾਣੀ ਪੜ੍ਹਦੇ ਹਾਂ ਤੇ ਗੁਰਬਾਣੀ ਪੜ੍ਹਦਿਆਂ ਜੋ ਬੋਲ ਕੇ ਸਾਨੂੰ ਬਾਹਰ ਆਵਾਜ਼ ਨਿਕਲਦੀ ਹੈ, ਉਹ ਹਵਾ ਦੇ ਜ਼ਰੀਏ ਹੀ ਨਿਕਲਦੀ ਹੈ। ਸਤਿਗੁਰੂ ਨਾਨਕ ਦੇਵ ਜੀ ਸਾਨੂੰ ਸਮਝਾਉਂਦੇ ਹਨ ਕਿ ਇਹ ਪਵਨ guru ਹੈ, ਹਵਾ guru ਹੈ। ਇਸੇ ਤਰ੍ਹਾਂ ਇਹ ਸ਼ਬਦ ਜਿਵੇਂ guru ਹੈ। ਸ਼ਬਦ guru ਬਾਰੇ ਵੀ ਉਹਨਾਂ ਨੇ ਸਮਝਾਇਆ ਹੈ ਕਿ ਸ਼ਬਦ guru ਸ਼ਬਦ guru ਹੈ ਔਰ ਪਵਨ ਵੀ guru ਕਹਿਤਾ। ਸ਼ਬਦ guru ਕੌਣ ਹੈ? ਸ਼ਬਦ guru ਉਹ ਹੈ ਕਿ ਸ਼ਬਦ guru ਸੁਰਤ ਧੁਨ ਚੇਲਾ। ਉਹ ਸ਼ਬਦ guru ਕਿਹੜਾ ਹੈ? ਉਹ ਸ਼ਬਦ guru ਹੈ ਜੋ ਇਸ ਸੰਸਾਰ ਨੂੰ ਚਲਾ ਰਿਹਾ ਹੈ। ਉਹ ਜੋ ਇਸ ਸੰਸਾਰ ਨੂੰ ਚਲਾ ਰਿਹਾ ਹੈ, ਉਸ ਨੂੰ ਵੀ ਸ਼ਬਦ ਹੀ ਕਿਹਾ ਹੈ। ਉਸ ਨੂੰ ਨਾਮ, ਹੁਕਮ, ਹਰੀ, ਰਾਮ, ਪਰਮੇਸ਼ਰ, ਇਹ ਸਾਰੇ ਉਸੇ ਦੇ ਨਾਮ ਹਨ। ਉਹ ਇੱਕ ਤਾਕਤ ਹੈ ਜਿਸ ਨੂੰ ਇੰਨੇ ਨਾਮ ਦਿੱਤੇ ਹੋਏ ਹਨ। ਇਹ ਉਹ ਤਾਕਤ ਹੈ ਜੋ ਅਖੰਡ ਬ੍ਰਹਿਮੰਡ ਨੂੰ ਚਲਾ ਰਹੀ ਹੈ, ਜੋ ਸਾਡੇ ਸਰੀਰ ਨੂੰ ਵੀ ਚਲਾ ਰਹੀ ਹੈ, ਜੋ ਇਸ ਧਰਤੀ ਨੂੰ ਧੱਕ ਰਹੀ ਹੈ। ਉਸ ਤਾਕਤ ਦੀ ਗੱਲ ਕੀਤੀ ਹੈ ਗੁਰਬਾਣੀ ਨੇ। ਉਹ ਸ਼ਬਦ ਹੈ, ਨਾਮ ਹੈ, ਹੁਕਮ ਹੈ, ਪਰਮੇਸ਼ਰ ਆਪ ਹੈ, ਹਰੀ ਰਾਮ ਆਪ ਹੀ ਹੈ। ਉਸੇ ਦੇ ਹੀ ਇੰਨੇ ਨਾਮ ਹਨ। ਜਗ੍ਹਾ ਜਗ੍ਹਾ ਉੱਤੇ ਗੁਰਬਾਣੀ ਦੇ ਵਿੱਚ ਜਿਵੇਂ ਜਿਵੇਂ ਉਹਨਾਂ ਨੂੰ ਸ਼ਬਦਾਂ ਦੇ ਨਾਲ ਉਹ ਜੋੜਨਾ ਪਿਆ, ਜਿੱਥੇ ਨਾਮ ਲਾਉਣਾ ਸੀ ਉੱਥੇ ਨਾਮ ਲਾਇਆ, ਜਿੱਥੇ ਸ਼ਬਦ ਲਾਉਣਾ ਸੀ ਸ਼ਬਦ ਲਾਇਆ, ਜਿੱਥੇ ਹੁਕਮ ਲਾਉਣਾ ਸੀ ਹੁਕਮ ਲਾਇਆ, ਹਰੀ ਵੀ ਵਰਤਿਆ, ਰਾਮ ਵੀ ਵਰਤਿਆ।
ਤੋ ਇਸ ਕਰਕੇ ਉਹ ਵੀ ਸ਼ਬਦ guru ਹੈ ਔਰ ਇਹ ਪਵਨ ਵੀ, ਹਵਾ ਵੀ guru ਹੈ। ਹਵਾ ਜੋ guru ਹੈ, ਇਹ ਇਸ ਸੰਸਾਰ ਦੇ ਵਿੱਚ ਹੈ, ਮਾਇਆ ਦੇ ਵਿੱਚ ਹੈ। ਇਹ ਪਵਨ ਮਾਇਆ ਹੈ, ਇਹ ਮਾਇਆ ਵਿੱਚ guru ਹੈ। ਉਹ ਨਿਰਾਕਾਰ ਹੈ ਸ਼ਬਦ, ਇਹ ਆਕਾਰ 'ਚ ਹੈ, ਉਹ ਨਿਰਾਕਾਰ 'ਚ ਹੈ, ਪਰ ਮੇਨ ਨਿਰਾਕਾਰੀ ਹੈ। ਜੋ ਨਿਰਾਕਾਰ ਹੈ ਉਹਦੇ ਜਰੀਏ ਹੀ ਸੰਸਾਰ ਹੈ, ਉਹ ਹੈ ਤੇ ਸੰਸਾਰ ਹੈ। ਜਦ ਤੱਕ ਉਹਦਾ ਹੁਕਮ ਹੈ ਸੰਸਾਰ ਹੈ। ਸੰਸਾਰ ਤੋਂ ਹੁਕਮ ਸ਼ਬਦ ਨਾਮ ਦੇ ਜਰੀਏ ਚੱਲ ਰਿਹਾ ਹੈ। ਅੱਗੇ ਮਹਾਰਾਜ ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਪਾਣੀ ਪਿਤਾ, ਪਾਣੀ ਪਿਤਾ, ਪਾਣੀ ਨੂੰ ਪਿਤਾ ਕਿਹਾ ਹੈ। ਗੁਰਬਾਣੀ ਵਿੱਚ ਕਿਹਾ ਹੈ, ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ। ਪਾਣੀ ਹੈ ਤੇ ਜੀਵ ਹੈ। ਜਿਸ ਤਰ੍ਹਾਂ ਕਈ ਧਰਤੀਆਂ ਵਿੱਚ, ਮਾਰੂਥਲ ਧਰਤੀਆਂ ਜਿੱਥੇ ਰੇਤਾ ਹੀ ਹੈ ਬਿਲਕੁਲ, ਜਿੱਥੇ ਬਿਲਕੁਲ ਪਾਣੀ ਬਿਲਕੁਲ ਨਹੀਂ ਹੈ, ਉੱਥੇ ਕੋਈ ਵੀ ਜੀਵ ਜੰਤੂ ਪੈਦਾ ਨਹੀਂ ਹੁੰਦਾ, ਕੋਈ ਘਾਹ, ਕੋਈ ਦਰਖਤ, ਰੁੱਖ, ਬੂਟੇ ਪੈਦਾ ਨਹੀਂ ਹੁੰਦੇ। ਲੇਕਿਨ ਜਦੋਂ ਵੀ ਪੈਦਾ ਉੱਥੇ ਹੁੰਦੇ ਹਨ ਉਸ ਧਰਤੀ ਤੇ, ਮਾਰੂਥਲ ਦੀ ਧਰਤੀ ਤੇ, ਉਹ ਕਿਸ ਤਰ੍ਹਾਂ ਪੈਦਾ ਹੁੰਦੇ ਹਨ? ਜਾਂ ਤੇ ਉਹਨਾਂ ਨੂੰ ਪਾਣੀ ਮਿਲ ਜਾਂਦਾ ਹੈ ਉੱਪਰੋਂ ਬਾਰਿਸ਼ ਦਾ, ਜਾਂ ਫਿਰ ਉਹ ਨਮੀ ਦੇ ਜ਼ਰੀਏ, ਹਵਾ ਦੇ ਵਿੱਚ ਜੋ ਨਮੀ ਹੈ ਉਹਦੇ ਜ਼ਰੀਏ ਜੋ ਵੀ ਉੱਥੇ ਬੂਟੇ ਪੈਦਾ ਹੁੰਦੇ ਹਨ। ਉਹਨਾਂ ਨੂੰ ਪਾਣੀ ਦਾ ਕੁਛ ਨਾ ਕੁਛ ਭਾਵ, ਭਾਵੇਂ ਪਾਣੀ ਦੀ ਸਿੱਲ, ਉਹ ਨਮੀ ਜੋ ਵੀ ਸਪਰਸ਼ ਕਰਦੀ ਹੈ ਉਸ ਬੀਜ ਨੂੰ, ਤਾਂ ਫਿਰ ਉਹ ਬੀਜ ਜੀਵ ਰੂਪ ਬਣ ਜਾਂਦਾ ਹੈ, ਉੱਗ ਪੈਂਦਾ ਹੈ। ਤੋ ਇਸ ਕਰਕੇ ਪਾਣੀ ਨੂੰ ਵੀ ਪਿਤਾ ਦਾ ਦਰਜਾ ਹੈ ਇਸ ਸੰਸਾਰ ਦੇ ਵਿੱਚ ਦਿੱਤਾ, ਸਤਿਗੁਰੂ ਨਾਨਕ ਦੇਵ ਜੀ ਕਹਿ ਰਹੇ ਹਨ। ਮਾਤਾ ਧਰਤ ਮਹੱਤ, ਜੋ ਧਰਤੀ ਹੈ ਇਹਨੂੰ ਮਾਤਾ ਦਾ ਰੂਪ ਦਿੱਤਾ। ਧਰਤੀ ਨੂੰ ਮਾਤਾ ਦਾ ਰੂਪ ਇਸ ਕਰਕੇ ਦਿੱਤਾ, ਜਿਵੇਂ ਇੱਕ ਸੰਸਾਰੀ ਮਾਂ ਆਪਣੇ ਪੁੱਤ ਨੂੰ ਪਾਲਦੀ ਹੈ, ਦੁੱਧ ਤੋਂ ਸ਼ੁਰੂ ਕਰਕੇ ਵੱਡੇ ਹੋਣ ਤੱਕ ਉਸ ਨੂੰ ਖਾਣਾ, ਉਹਦਾ ਪਰਵਰਿਸ਼ ਕਰਦੀ ਹੈ, ਧਿਆਨ ਰੱਖਦੀ ਹੈ। ਇਸੇ ਤਰ੍ਹਾਂ ਇਹ ਜੋ ਧਰਤੀ ਹੈ, ਇਹ ਵੀ ਇੱਕ ਮਾਤਾ ਹੈ। ਇਹ ਪੂਰੇ ਸੰਸਾਰ ਦੀ ਮਾਤਾ ਹੈ। ਉਹ ਤੇ ਆਪਣੇ ਪਰਿਵਾਰ ਦੇ ਵਿੱਚ ਬੱਚਿਆਂ ਦੀ ਮਾਤਾ ਹੈ, ਲੇਕਿਨ ਜੋ ਧਰਤੀ ਹੈ ਇਹ ਪੂਰੇ ਸੰਸਾਰ ਦੀ ਮਾਤਾ ਹੈ, ਸਾਰੇ ਸੰਸਾਰ ਨੂੰ ਅੰਨ ਦਿੰਦੀ ਹੈ। ਇਹ ਇਹਦੀ ਇੱਕ ਵਡਿਆਈ ਹੈ, ਇਹ ਇਹਦਾ ਮਹੱਤਵ ਹੈ, ਮਹੱਤਵ ਇਹ ਹੈ ਇਹਦਾ ਕਿ ਇਹ ਸਾਰੇ ਸੰਸਾਰ ਨੂੰ ਅੰਨ ਦਿੰਦੀ ਹੈ, ਇਹ ਮਾਤਾ ਹੈ। ਅੱਗੇ ਮਹਾਰਾਜ ਕਹਿੰਦੇ ਹਨ, ਦਿਵਸ ਰਾਤ ਦੋਏ ਦਾਈ ਦਾਇਆ, ਖੇਲੈ ਸਗਲ ਜਗਤ। ਦਿਵਸ ਰਾਤ ਦੋਏ ਦਾਈ ਦਾਇਆ, ਦਿਨ ਤੇ ਰਾਤ ਜਿਹੜੇ ਹਨ ਇਹ ਦੋਵੇਂ ਦਾਈ ਤੇ ਦਾਇਆ ਹਨ।
ਦਾਈ ਦਾਇਆ ਕਿਵੇਂ ਹਨ, ਇਹ ਕਿਵੇਂ ਇਹ ਖੇਲ ਚੱਲਦਾ ਹੈ, ਕਿਵੇਂ ਖੇਲੇ ਸਗਲ ਜਗਤ। ਭਾਵ ਕਿ ਜਿਵੇਂ ਜੀਵ ਰਾਤ ਨੂੰ ਸੌਂਦੇ ਹਨ, ਹੁਣ ਰਾਤ ਨੂੰ ਕਿਵੇਂ ਖੇਲਦੇ ਹਨ? ਜਿਵੇਂ ਕਿਹਾ ਹੈ ਕਿ ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ, ਦਿਨ ਰਾਤ ਖੇਲ ਰਿਹਾ। ਉਹ ਕਿਵੇਂ ਖੇਲਦਾ? ਰਾਤ ਨੂੰ ਜਿਵੇਂ ਜੀਵ ਸੌਂ ਜਾਂਦਾ ਹੈ, ਹੁਣ ਸੌਂ ਕੇ ਕਿਵੇਂ ਖੇਲਦਾ? ਸੁੱਤਿਆਂ ਉਹਦਾ ਖੇਲਣਾ ਇਹ ਹੈ ਕਿ ਉਹ ਘਰਾੜੇ ਮਾਰਦਾ, ਖਰਾਟੇ ਮਾਰਦਾ ਹੈ, ਸੁਪਨੇ ਲੈਂਦਾ ਹੈ, ਪਾਸੇ ਇੱਧਰ ਨੂੰ ਲੈਂਦਾ ਹੈ, ਉੱਧਰ ਨੂੰ ਲੈਂਦਾ ਹੈ, ਕਰਵਟ ਬਦਲਦਾ ਹੈ। ਇਹ ਵੀ ਇੱਕ ਖੇਲ ਚੱਲ ਰਿਹਾ ਹੈ, ਰਾਤ ਸੁਪਨ ਦੇ ਵਿੱਚ ਸੁਪਨੇ ਲੈ ਰਿਹਾ ਹੈ, ਇਹ ਵੀ ਇੱਕ ਉਹ ਖੇਲ ਹੈ। ਪਰ ਜੋ ਦਿਵਸ ਹੈ, ਦਿਨ ਹੈ, ਦਿਨੇ ਤੇ ਖੇਲ ਚੱਲ ਹੀ ਰਿਹਾ ਹੈ। ਕੋਈ ਇੱਧਰ ਦੌੜ ਰਿਹਾ ਹੈ, ਕੋਈ ਉੱਧਰ ਦੌੜ ਰਿਹਾ ਹੈ, ਕੋਈ ਕੋਈ ਕਾਰੋਬਾਰ ਕਰ ਰਿਹਾ, ਕੋਈ ਕੋਈ ਕਾਰੋਬਾਰ ਕਰ ਰਿਹਾ ਹੈ। ਕੋਈ ਗੁਰਮੁਖ ਜੀਵ ਹਨ ਜੋ ਪਰਮੇਸ਼ਰ ਵੱਲ, ਪਰਮੇਸ਼ਰ ਵਾਲੇ ਕਾਰਜ ਕਰ ਰਹੇ ਹਨ, ਉਹ ਕਰਮ ਕਰ ਰਹੇ ਹਨ। ਸਭ ਆਪੋ ਆਪਣੇ ਰੰਗਾਂ ਵਿੱਚ ਰੰਗੇ ਹੋਏ ਖੇਲ ਰਹੇ ਹਨ, ਇਸ ਤਰ੍ਹਾਂ ਖੇਲ ਰਹੇ ਹਨ, ਦਿਨ ਤੇ ਰਾਤ ਜੀਵ ਖੇਲ ਰਹੇ ਹਨ। ਇੱਥੇ ਇੱਕ ਇਹ ਵੀ ਗੱਲ ਕਹਿਣੀ ਬਣਦੀ ਹੈ ਕਿ ਦਿਵਸ ਔਰ ਰਾਤ, ਰਾਤ ਜੋ ਹੈ ਇਹ ਸੰਸਾਰ ਦੇ ਵਿੱਚ ਉਹ ਪ੍ਰਾਣੀ ਹਨ ਰਾਤ ਵਾਲੇ ਜਿਹੜੇ ਅਜੇ ਪਰਮੇਸ਼ਰ ਵੱਲੋਂ ਸੁੱਤੇ ਹੋਏ ਹਨ। ਤਾਂ ਦਿਵਸ ਉਹ ਪ੍ਰਾਣੀ ਹਨ, ਦਿਨ ਵਾਲੇ ਉਹ ਪ੍ਰਾਣੀ ਹਨ ਜਿਹੜੇ ਪਰਮੇਸ਼ਰ ਵੱਲੋਂ ਜਾਗੇ ਹੋਏ ਹਨ। ਚਾਹੇ ਦਿਨ ਹੈ ਚਾਹੇ ਰਾਤ ਹੈ, ਜਾਗੇ ਹੋਏ ਪ੍ਰਾਣੀ ਗੁਰਮੁਖ ਹਨ ਔਰ ਸੁੱਤੇ ਹੋਏ ਜੀਵ, ਜਾਗਦਿਆਂ ਹੋਇਆਂ ਵੀ ਸੁੱਤੇ ਹੋਏ ਜੀਵ, ਪਰਮੇਸ਼ਰ ਵੱਲੋਂ ਸੁੱਤੇ ਹੋਏ ਜੀਵ, ਉਹ ਉਹਨਾਂ ਵਾਸਤੇ ਰਾਤ ਹੀ ਹੈ, ਉਹ ਮਨਮੁਖ ਜੀਵ ਹਨ। ਅੱਗੇ ਮਹਾਰਾਜ ਕਹਿੰਦੇ ਹਨ, ਇਸੇ ਤਰ੍ਹਾਂ ਹੀ ਇਹ ਸਾਰੇ ਦਿਨ ਤੇ ਰਾਤ ਇਸ ਤਰ੍ਹਾਂ ਖੇਡ ਰਹੇ ਹਨ। ਮਹਾਰਾਜ ਜੀ ਅੱਗੇ ਕਹਿੰਦੇ ਹਨ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਇਹ ਧਰਮ ਹਦੂਰ ਜਿਹੜਾ ਵਾਚ ਰਿਹਾ ਹੈ, ਇਹ ਕੌਣ ਹੈ ਧਰਮ? ਇਹ ਉਹੀ ਧਰਮ ਹੈ ਜਿਹਨੂੰ ਧਰਮ ਰਾਜਾ ਕਹਿੰਦੇ ਹਨ। ਉਹ ਚੰਗਿਆਈਆਂ ਬੁਰਿਆਈਆਂ ਨੂੰ ਵਾਚ ਰਿਹਾ ਹੈ ਕਿ ਜੋ ਜੀਵ ਦੇ ਪਿੱਛੋਂ ਕਰਮਾਂ ਵਿੱਚ ਲਿਖਾ ਕੇ ਜੋ ਭੇਜਿਆ ਹੈ, ਜੀਵ ਕਾਰੇ ਕਰ ਰਿਹਾ ਹੈ, ਭਾਵ ਇਹ ਹੁਕਮ ਹੈ ਧਰਮ ਰਾਜਾ ਇਹ ਉਹੀ ਹੈ, ਉਹੀ ਹੈ ਜਿਹਨੂੰ ਸ਼ਬਦ ਕਿਹਾ ਹੈ, ਜਿਹਨੂੰ ਨਾਮ ਕਿਹਾ ਹੈ। ਇਹ ਉਹੀ ਹੈ ਸੱਚ ਧਰਮ ਵਾਲਾ ਧਰਮ ਰਾਜਾ।
ਇਹ ਧਰਮ ਰਾਜਾ ਉਹੀ ਹੈ ਜਿਹੜਾ ਪੂਰਾ ਬਰਾਬਰ ਨਿਆਂ ਕਰਦਾ ਹੈ। ਇਹੀ ਹੈ ਉਹ ਹਰੀ ਰਾਮ, ਆਪ ਹੀ ਹੈ, ਆਪ ਹੀ ਹੈ ਸਭ ਕੁਝ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜੋ ਜੋ ਕਰਮਾਂ 'ਚ ਲਿਖਾਇਆ, ਜੋ ਜੋ ਪਰਮੇਸ਼ਰ ਵਾਸਤੇ ਇੱਕ ਖੇਡ ਹੈ, ਇਹ ਸਾਡੇ ਵਾਸਤੇ ਹੈ ਮਾੜੇ ਕਰਮ, ਚੰਗੇ ਕਰਮ, ਜਾਂ ਉਹ ਕਰਮ ਜਾਂ ਆਹ ਕਰਮ, ਪੁੰਨ ਦੇ ਕਰਮ, ਪਾਪ ਦੇ ਕਰਮ, ਇਹ ਸਾਡੇ ਵਾਸਤੇ ਹੈ। ਪਰਮੇਸ਼ਰ ਵਾਸਤੇ ਇਸ ਤਰ੍ਹਾਂ ਨਹੀਂ। ਪਰਮੇਸ਼ਰ ਨੇ ਤੇ ਇੱਕ ਖੇਲ ਬਣਾਈ ਹੈ। ਪਰਮੇਸ਼ਰ ਤੇ ਦੱਸ ਰਹੇ ਹਨ, ਦਿਵਸ ਰਾਤ ਦੋਈ ਦਾਈ ਦਾਇਆ ਖੇਲੈ ਸਗਲ ਜਗਤ। ਉਹ ਤੇ ਇੱਕ ਖੇਡ ਹੈ ਉਹਦੇ ਵਾਸਤੇ। ਪਰ ਸਾਨੂੰ ਲੱਗਦਾ ਹੈ ਕਿ ਅਸੀਂ ਕਰ ਰਹੇ ਹਾਂ, ਸ਼ਾਇਦ ਇਹ ਆਪਾਂ ਹਾਂ। ਕਿਉਂਕਿ ਇਹ ਕਿਉਂ ਲੱਗਦਾ ਹੈ ਇਦਾਂ? ਕਿਉਂਕਿ ਸਾਡੇ ਵਿੱਚ ਮੈਂ ਹੈ। ਜਿੰਨੀ ਦੇਰ ਤੱਕ ਸਾਡੇ ਵਿੱਚ ਮੈਂ ਫਸੀ ਹੋਈ ਹੈ, ਓਨੀ ਦੇਰ ਤੱਕ ਸਾਨੂੰ ਲੱਗਦਾ ਹੈ ਕਿ ਅਸੀਂ ਕਰਮ ਆਪ ਕਰ ਰਹੇ ਹਾਂ, ਪੁੰਨ ਤੇ ਪਾਪ ਕਰ ਰਹੇ ਹਾਂ, ਇਹ ਜੋ ਕੁਝ ਕਰ ਰਹੇ ਹਾਂ ਇਹ ਅਸੀਂ ਕਰ ਰਹੇ ਹਾਂ। ਇਹ ਜਿੰਨੀ ਦੇਰ ਤੱਕ ਮੈਂ ਹੈ, ਇਸੇ ਮੈਂ ਨੂੰ ਕੱਢਣ ਵਾਸਤੇ ਗੁਰਬਾਣੀ ਦਾ ਉਪਦੇਸ਼ ਹੈ ਕਿ ਬੰਦਿਆ ਤੂੰ ਮੈਂ ਨੂੰ ਛੱਡ ਦੇ। ਸੁਖਮਨੀ ਸਾਹਿਬ ਮਹਾਰਾਜ ਕਹਿੰਦੇ ਹਨ ਕਿ ਜਬ ਇਹ ਜਾਣੈ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਇਸੇ ਕਰਕੇ ਹੀ ਇਹ ਚੁਰਾਸੀ ਚ ਪਿਆ ਹੋਇਆ ਹੈ। ਇਹ ਪਿੱਛੇ ਜਦ ਸੀ ਚੁਰਾਸੀ ਦੇ ਵਿੱਚ ਸੀ, ਜਦ ਕੁੱਤਾ ਬਿੱਲੀ ਸੀ, ਚੂਹਾ ਸੀ, ਰੁੱਖ ਸੀ, ਦਰਖਤ ਸੀ, ਮੱਛੀਆਂ ਡੱਡੀਆਂ ਸੀ, ਉਦੋਂ ਇਹ ਹੁਕਮ ਵਿੱਚ ਸੀ। ਹੁਕਮ 'ਚ ਕਿਉਂ ਸੀ? ਕਿਉਂਕਿ ਇਹਦੇ ਕੋਲ ਮੱਤ ਬੁੱਧ ਨਹੀਂ ਸੀ, ਘੱਟ ਸੀ। ਘੱਟ ਹੋਣ ਕਰਕੇ ਇਹ ਜਦ ਇਹਦੀ ਜ਼ਿਆਦਾ ਸੋਚ ਨਹੀਂ ਸੀ। ਸੋਚ ਨਾ ਹੋਣ ਕਰਕੇ ਹੁਕਮ ਵਿੱਚ ਚੱਲ ਰਿਹਾ ਸੀ, ਰੋਟੀ ਖਾਂਦਾ ਸੀ ਆਪਣੀ, ਜੋ ਪਰਮੇਸ਼ਰ ਨੇ ਉਹਦੀ ਰੋਟੀ ਲਾਈ ਸੀ। ਕਿਸੇ ਦੀ ਘਾਹ ਦੀ ਲਾਈ ਰੋਟੀ, ਕਿਸੇ ਦੀ ਮਾਸ ਦੀ ਰੋਟੀ ਲਾਈ, ਆਪਣੀ ਖਾ ਕੇ ਮਸਤ। ਹੁਣ ਕੀ ਹੋਇਆ ਕਿ ਇੱਥੋਂ ਉੱਪਰ ਉੱਠਦਾ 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 ਹੁਕਮ ਚ ਰਿਹਾ ਨਾ, ਚੁਰਾਸੀ ਵਿੱਚ ਹੁਕਮ ਚ ਰਿਹਾ, ਹੁਕਮ ਵਿੱਚੋਂ ਉੱਠਦਾ ਉੱਠਦਾ ਉੱਪਰ ਉੱਠ ਗਿਆ, ਉੱਪਰ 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 ਮਨੁੱਖ ਦਾ ਜਾਮਾ ਮਿਲ ਗਿਆ। ਹੁਣ ਮਨੁੱਖ ਦੇ ਜਾਮੇ ਵਿੱਚ ਮਿਲ ਕੇ ਕੀ ਹੋ ਗਿਆ? ਬੁੱਧ ਵੱਧ ਗਈ ਹੈ। ਇੱਥੇ ਪਰਮੇਸ਼ਰ ਨੇ ਬੁੱਧ ਜਿਆਦੀ ਇਹਦੀ ਬੁੱਧ ਪ੍ਰਗਾਸ ਕਰ ਲਈ। ਇਹਦੀ ਬੁੱਧ ਜਿਆਦੀ ਪ੍ਰਗਾਸ ਹੋਣ ਕਰਕੇ ਹੁਣ ਇਹ ਕੀ ਕਰਦਾ ਹੈ? ਹੁਕਮ 'ਚ ਨਹੀਂ ਹੈਗਾ। ਹੁਣ ਇਹ ਕੀ ਹੈ? ਪੁੱਠਿਆਂ ਕੰਮਾਂ 'ਚ ਆ ਗਿਆ, ਪੁੱਠੇ ਕੰਮ ਦੇ ਵਿੱਚ। ਇੱਥੇ ਪੁੱਠਿਆਂ ਕੰਮਾਂ ਦੇ ਕਰਕੇ ਹੀ ਇਹ ਹੁਣ ਜੀਵ ਦੀ ਜਿਹੜੀ ਤਿਆਰੀ ਹੈ, ਇਹ ਫਿਰ ਵਾਪਸ ਪਿੱਛੇ ਨੂੰ ਹੈ, ਚੁਰਾਸੀ ਵਾਲੇ ਪਾਸੇ ਨੂੰ। ਤੋ ਚੁਰਾਸੀ ਵਾਲੇ ਪਾਸੇ ਨੂੰ ਜੋ ਤੋਂ ਹੁਕਮ ਨੂੰ ਬੁੱਝ ਲੈਂਦੇ ਹਨ, ਜੋ ਜੀਵ ਨੇ ਇਸੇ ਹੁਕਮ ਨੂੰ ਬੁੱਝਿਆ, ਨਾਨਕ ਹੁਕਮੇ ਜੇ ਬੁੱਝੇ ਹਉਮੈ ਕਹੇ ਨਾ ਕੋਈ, ਇਹ ਮੈਂ ਮੈਂ ਨੂੰ ਤਿਆਗ ਦੇਵੇਗਾ। ਮੈਂ ਮੈਂ ਨੂੰ ਤਿਆਗ ਦਿੱਤਾ, ਮੈਂ ਮੈਂ ਨੂੰ ਇਸੇ ਖੇਡ ਦੇ ਵਿੱਚੋਂ ਤਿਆਗਣਾ ਹੈ, ਇਸੇ ਖੇਡ ਚੋਂ, ਇਸੇ ਖੇਡ ਦੇ ਵਿੱਚੋਂ ਠੱਗ ਦੀ ਠਗੌਰੀ ਨੂੰ ਬੁੱਝਣਾ ਹੈ ਕਿ ਠੱਗ ਸਾਨੂੰ ਕਿਵੇਂ ਠੱਗ ਰਿਹਾ ਹੈ, ਕੌਣ ਹੈ ਠੱਗ।
ਜੋ ਸਾਨੂੰ ਖਿਲਾ ਰਿਹਾ ਹੈ, ਜੋ ਸਾਨੂੰ ਖਿਡਾ ਰਿਹਾ ਹੈ। ਬਹੁਤ ਵੱਡੀ ਗੇਮ ਚੱਲ ਰਹੀ ਹੈ ਇਸ ਸੰਸਾਰ ਦੇ ਵਿੱਚ, ਪਰ ਗੁਰਬਾਣੀ ਨੇ ਸਾਨੂੰ ਸਾਡੀ ਅੱਖ ਖੋਲੀ ਹੈ। ਉਹ ਜੋ ਗੁਰਬਾਣੀ ਤੀਸਰਾ ਨੇਤਰ ਖੋਲਣ ਵਾਸਤੇ ਕਹਿੰਦੀ ਹੈ ਨਾ, ਉਹ ਵਿਵੇਕ ਬੁੱਧ ਦੀ ਵਿਵੇਕ ਬੁੱਧ ਵਾਲੀ ਅੱਖ ਖੋਲਣ ਵਾਸਤੇ ਸਾਨੂੰ ਗੁਰਬਾਣੀ ਨੇ ਕਿਹਾ ਸੀ। ਇਹ ਨਹੀਂ ਕਿਹਾ ਸੀ ਕਿ ਤੁਸੀਂ ਮੱਥੇ ਤੇ ਤੀਸਰੇ ਤਿਲ ਤੇ ਧਿਆਨ ਰੱਖੋ, ਤੀਸਰੇ ਤਿਲ ਤੇ ਅੱਖ ਖੋਲੋ। ਇਹ ਤੀਸਰੇ ਤਿਲ ਵਾਲੀ ਅੱਖ ਨਹੀਂ ਸੀ, ਇਹ ਵਿਵੇਕ ਬੁੱਧ ਵਾਲੀ ਅੱਖ ਸੀ। ਇਹ ਵਿਵੇਕ ਬੁੱਧ ਵਾਲੀ ਅੱਖ ਖੁੱਲਣੀ ਸੀ, ਜਿਨ੍ਹਾਂ ਨੇ ਪ੍ਰੇਮ ਪਿਆਰ ਉਧਰ ਨੂੰ ਪਾਉਣਾ ਸੀ ਉਹਨਾਂ ਦੀ ਇਹ ਅੱਖ ਖੁੱਲਣੀ ਸੀ, ਉਹਨਾਂ ਨੂੰ ਇਹ ਬੁੱਝਣਾ ਸੀ, ਉਹਨਾਂ ਬੁੱਝ ਲੈਣਾ ਸੀ, ਹੁਕਮ ਨੂੰ ਬੁੱਝ ਲੈਣਾ ਸੀ। ਹੁਕਮ ਨੂੰ ਬੁੱਝ ਲਿਆ, ਮੈਂ ਮੇਰੀ ਖਤਮ ਹੋ ਗਈ। ਉਹਨਾਂ ਨੂੰ ਇਹ ਪਤਾ ਲੱਗ ਗਿਆ ਮੇਰਾ ਮੁਝ ਮੇਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਮੇਰਾ ਸਰੀਰ ਵੀ ਨਹੀਂ ਹੈ, ਇਹ ਵੀ ਹਰੀ ਮੰਦਰ ਇਹ ਸਰੀਰ ਹੈ, ਮੇਰਾ ਹੈ ਹੀ ਕੁਛ ਨਹੀਂ ਇੱਥੇ। ਜਿੱਥੇ ਮੈਂ ਖੜਾ ਜਿਸ ਧਰਤੀ ਤੇ, ਇਹ ਧਰਤੀ ਵੀ ਮੇਰੀ, ਇਹ ਧਰਤੀ ਦਾ ਮਾਲਕ ਤੇ ਕੋਈ ਹੋਰ ਹੈ। ਭਾਵ ਇਹ ਤੇ ਧਰਤੀ ਪਰਮੇਸ਼ਰ ਨੇ ਬਣਾਈ ਹੈ। ਅਸੀਂ ਤੇ ਸੰਸਾਰੀ ਜੀਵ ਘੱਟ ਬੁੱਧ ਹੋਣ ਕਰਕੇ ਮੇਰੀ ਮੇਰੀ ਕਰਨ ਲੱਗ ਪਏ ਹਾਂ। ਅਸਲ 'ਚ ਹੈ ਤੇ ਮਾਲਕ ਦੀ ਹੈ। ਜੰਗਲੀ ਜਾਨਵਰਾਂ ਨੂੰ ਕੋਈ ਪੁੱਛ ਕੇ ਵੇਖੇ, ਜੇ ਉਹਨਾਂ ਨੂੰ ਕਿਤੇ ਇਸ ਤਰ੍ਹਾਂ ਪੁੱਛਿਆ ਜਾਵੇ, ਇੱਕ ਗੱਲ ਹੈ ਜਿਵੇਂ ਵੀ ਭਈ ਤੁਹਾਡੀ ਧਰਤੀ ਕਿਹੜੀ ਹੈ, ਤੇ ਉਹ ਤੇ ਹੁਕਮ 'ਚ ਚੱਲ ਰਹੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਅੱਜ ਕਿਤੇ ਹੈ, ਰਾਤ ਨੂੰ ਕਿਤੇ, ਅਗਲਾ ਦਿਨ ਚੜ੍ਹਨਾ ਕਿਤੇ, ਪਤਾ ਹੀ ਨਹੀਂ ਹੈ। ਇਹ ਤੇ ਇੱਕ ਜੀਵ ਹੈ ਮਨੁੱਖ, ਜਿਹੜਾ ਇਸ ਮੈਂ ਮੇਰੀ ਦੇ ਚੱਕਰ 'ਚ ਪੈ ਗਿਆ। ਇਹ ਮੈਂ ਮੇਰੀ 'ਚ ਪੈਣ ਕਰਕੇ ਹੀ ਚੁਰਾਸੀ ਆ ਗਈ। ਜਾਬੇ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੇ ਫਿਰਤਾ, ਤਾਂ ਕਰਕੇ ਫਿਰਿਆ ਇੱਧਰ ਨੂੰ। ਤੋ ਇਹ ਕਰਮੋ ਆਪ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜੋ ਕਰਮ ਪਿੱਛੋਂ ਸਾਡੇ ਲਿਖ ਕੇ ਆ ਚੁੱਕੇ ਹਨ, ਉਹਨਾਂ ਕਰਮਾਂ ਦੇ ਜ਼ਰੀਏ ਹੀ ਅਸੀਂ ਨੇੜੇ ਹਾਂ ਤੇ ਦੂਰ ਹਾਂ ਕਿਤੇ ਪਰਮੇਸ਼ਰ ਦੇ। ਜਿਹੜੇ ਤੇ ਸ੍ਰੇਸ਼ਟ ਕਰਮ ਕਰ ਰਹੇ ਹਨ, ਪਰਮੇਸ਼ਰ ਵੱਲ ਨੂੰ ਚੱਲ ਰਹੇ ਹਨ, ਜਿਨ੍ਹਾਂ ਦੇ ਭਾਗਾਂ 'ਚ ਲਿਖਿਆ ਹੈ ਇਹ ਚੀਜ਼ ਕਿ ਉਹਨਾਂ ਨੇ ਇਸ ਜਨਮ ਵਿੱਚ ਉਸ ਸਾਗਰ ਦੇ ਵਿੱਚ ਨਿਕਲੀ ਹੋਈ ਬੂੰਦ ਵਾਪਸ ਬੂੰਦ ਸਾਗਰ ਵਿੱਚ ਸਮਾਏਗੀ, ਉਹਨਾਂ ਨੇ ਉਹਨਾਂ ਦੇ ਕੋਲੋਂ ਸ੍ਰੇਸ਼ਟ ਕਰਮ ਹੀ ਹੋਣੇ ਹਨ। ਉਹਨਾਂ ਦੇ ਕਰਮਾਂ 'ਚ ਹੈ, ਉਹਨਾਂ ਨੇ ਮਿਲਣਾ ਹੈ, ਉਹਨਾਂ ਕੋਲੋਂ ਖੇਡ ਨਹੀਂ ਖਿਡਾਉਣੀ ਪਰਮੇਸ਼ਰ ਨੇ। ਜਿਨ੍ਹਾਂ ਨੂੰ ਅਜੇ ਦੂਰ ਰੱਖਣਾ ਹੈ, ਉਹਨਾਂ ਦੇ ਕੋਲੋਂ ਉਹਨੇ ਇਹ ਖੇਡ ਖਿਡਾਉਣੀ ਹੈ, ਸੰਸਾਰੀ ਖੇਡ। ਬਸ ਇੱਥੇ ਹੀ ਕਾਰੋਬਾਰ ਵਿੱਚ ਗੁੰਝਲ ਵਿੱਚ ਫਸੇ ਰਹਿਣਾ, ਮੱਕੜੀ ਜਾਲ 'ਚ ਉਹਨਾਂ ਨੇ ਫਸੇ ਰਹਿਣਾ, ਕਿਉਂਕਿ ਖੇਡ ਖਿਡਾਉਣੀ ਹੈ। ਮੱਕੜੀ ਜਾਲ ਵੀ ਉਹਨੂੰ ਵੀ ਬੁਰਾ ਨਹੀਂ ਸਮਝਣਾ, ਇੱਕ ਖੇਡ ਹੈ ਉਹ, ਬਸ ਪਰਮੇਸ਼ਰ ਦੀ ਖੇਡ ਹੈ, ਉਹ ਸਿਰਫ ਸਾਡੇ ਵਾਸਤੇ ਹੈ ਮੱਕੜੀ ਜਾਲ, ਲੇਕਿਨ ਪਰਮੇਸ਼ਰ ਵਾਸਤੇ ਕੋਈ ਮੱਕੜੀ ਜਾਲ ਨਹੀਂ, ਉਹ ਤੇ ਖੇਡ ਹੈ, ਇੱਕ ਖੇਡ ਖੇਡਣ ਵਾਸਤੇ ਖੇਡ ਚੱਲ ਰਹੀ ਹੈ ਸੰਸਾਰ ਦੇ ਵਿੱਚ। ਅੱਗੇ ਮਹਾਰਾਜ ਕਹਿੰਦੇ ਹਨ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਜਿਨ੍ਹਾਂ ਨੇ ਨਾਮ ਧਿਆਇਆ, ਧਿਆਇਆ ਕਿਹਾ ਸੀ ਇੱਥੇ, ਧਿਆਇਆ, ਜਿਨ੍ਹਾਂ ਨੇ ਨਾਮ ਨੂੰ ਰੱਟਾ ਲਾਇਆ, ਨਾਮ ਨੂੰ ਬੋਲਿਆ, ਨਾਮ ਨੂੰ ਕਈ ਤਰੀਕਿਆਂ ਨਾਲ ਵਰਤਿਆ, ਕਈ ਤਰੀਕਿਆਂ ਦੇ ਨਾਲ ਕਈ ਕੁਛ ਕੀਤਾ। ਕੌਣ ਪਿਤਾ ਦਾ ਨਾਮ ਲੈਂਦਾ ਹੈ? ਆਪੇ ਹੀ ਦੱਸੋ ਸੰਗਤ ਜੀ, ਆਪੇ ਹੀ ਵਿਚਾਰੋ। ਕੋਈ ਆਪਣੇ ਪਿਤਾ ਦਾ ਨਾਮ ਲੈਂਦਾ ਹੈ? ਪਿਤਾ ਨੂੰ ਨਾਮ ਲੈ ਕੇ ਉਹਨੂੰ ਯਾਦ ਕਰਦਾ ਹੈ? ਪਿਤਾ ਪਿਤਾ ਨੂੰ ਬੁਲਾਉਣਾ ਹੋਵੇ ਤੇ ਕਿਸ ਤਰ੍ਹਾਂ ਬੁਲਾਈਦਾ? ਨਾਮ ਲੈ ਕੇ। ਵਿਚਾਰੋ। ਪਰ ਅਸੀਂ ਕੀ ਕਰ ਰਹੇ ਹਾਂ? ਅਸੀਂ ਕੀ ਕਰ ਰਹੇ ਹਾਂ? ਅਸੀਂ ਵਾਹਿਗੁਰੂ ਵਾਹਿਗੁਰੂ ਕਿੱਦਾਂ ਕਹਿਣਾ? ਮੈਂ ਕਹਿਣਾ ਨਹੀਂ ਸੀ, ਮੈਂ ਥੋੜ੍ਹਾ ਜਿਹਾ ਕਹਿ ਕੇ ਜ਼ਰੂਰ ਦੱਸ ਕੇ ਜਾਣਾ ਅੱਗੇ। ਵਾਹਿਗੁਰੂ ਨੂੰ ਕਿਸ ਤਰ੍ਹਾਂ ਬੋਲ ਰਹੇ ਹਾਂ? ਜੇ ਨਾਮ ਹੀ ਹੈ ਚਲੋ ਵਾਹਿਗੁਰੂ ਉਸ ਆਪਣੇ ਪਿਤਾ ਦਾ, ਤੇ ਵਾਹਿਗੁਰੂ ਅਸੀਂ ਬੋਲਦੇ ਕਿੱਦਾਂ ਵਾਂ? ਉਹਨਾਂ ਦੀਆਂ ਆਵਾਜ਼ਾਂ ਅਗਰ ਸੁਣੀਆਂ ਜਾਣ ਨਾ, ਜਿਹੜੇ ਬੋਲਦੇ ਵਾਹਿਗੁਰੂ ਗੁਰੂ, ਮੈਂ ਕਹਿੰਦਾ ਮੇਰੇ ਕੰਨਾਂ ਨੂੰ ਹੱਥ ਲੱਗ ਜਾਂਦੇ। ਮੈਂ ਸੋਚਦਾ ਇਹ ਆਪਣੇ ਪਿਤਾ ਨੂੰ ਇਦਾਂ ਯਾਦ ਕਰਦੇ ਹੋਣਗੇ ਜਿਹੜਾ ਜਿਹੜਾ ਘਰ ਵਿੱਚ ਇਹਨਾਂ ਦੇ ਪਿਓ ਹੈ, ਉਹਨੂੰ ਇਦਾਂ ਯਾਦ ਕਰਦੇ ਨੇ। ਚੱਲ ਉਹਨੂੰ ਨਾਮ ਛੱਡੋ, ਪਿਓ ਹੀ ਕਹਿ ਦੇਣ। ਇਸ ਤਰ੍ਹਾਂ ਕਹਿਣਗੇ ਪਿਓ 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 ਪਿਓ। ਸੰਗਤ ਜੀ ਸੋਚੋ, ਵਿਚਾਰੋ, ਵਿਚਾਰੋ। ਅਸੀਂ ਵਿਚਾਰ ਕੇ ਚੱਲਣਾ ਸੀ, ਵਿਚਾਰ ਕੇ ਚੱਲਣਾ ਸੀ। ਗੁਰਬਾਣੀ ਸਾਰੀ ਵਿਚਾਰਨ ਵਾਸਤੇ ਕਿਹਾ ਹੋਇਆ ਹੈ। ਗੁਰੂ ਸਾਹਿਬਾਂ ਦਾ ਉਪਦੇਸ਼ ਹੈ ਵਿਚਾਰਨ ਦਾ, ਵਿਚਾਰਨਾ ਹੈ। ਆਓ ਹੁਣ ਗੁਰਬਾਣੀ ਦੀ ਗੱਲ ਕਰਦੇ ਹਾਂ। ਜਿਨੀ ਨਾਮ ਧਿਆਇਆ, ਨਾਮ ਨੂੰ ਧਿਆਉਣਾ ਹੈ, ਧਿਆਉਣਾ, ਧਿਆਨ, ਧਿਆਨ ਰੱਖਣਾ, ਧਿਆਨ ਚਿੱਤ ਚਿੱਤ ਧਿਆਨ ਰੱਖਣਾ। ਧਿਆਨ ਕੌਣ ਰੱਖੇਗਾ? ਚਿੱਤ 'ਚ, ਮਨ 'ਚ। ਧਿਆਨ ਤੇ ਮਨ 'ਚ ਹੁੰਦਾ ਹੈ ਨਾ, ਧਿਆਨ ਬੋਲ ਕੇ ਥੋੜਾ ਹੁੰਦਾ। ਜੋ ਸਾਡੇ ਅਚਾਨਕ ਫੁਰਨਾ ਹੁੰਦਾ ਕੋਈ ਕਿਸੇ ਚੀਜ਼ ਦਾ, ਤਾਂ ਕਿੱਥੇ ਆਉਂਦਾ? ਮਨ 'ਚ ਆਉਂਦਾ ਨਾ, ਸਾਡੇ ਧਿਆਨ 'ਚ ਆਉਂਦਾ ਨਾ ਅਚਾਨਕ। ਉਹ ਧਿਆਨ ਉਸ ਤਰੀਕੇ ਦੇ ਨਾਲ, ਉਸ ਤਰੀਕੇ ਦੇ ਨਾਲ ਚਿੱਤ ਨਿਰੰਜਣ ਨਾਲ ਰੱਖਣਾ ਹਮੇਸ਼ਾ। ਹੱਥ ਪਾਉ ਕਰ ਕਾਮ ਸਭ ਚਿੱਤ ਨਿਰੰਜਣ ਨਾਲ ਰੱਖਣਾ, ਐਦਾਂ ਧਿਆਉਣਾ ਉਹਨੂੰ, ਉਹਨੂੰ ਧਿਆਨ 'ਚ ਰੱਖਣਾ, ਉਹਨੂੰ ਵਿਸਾਰਨਾ ਨਹੀਂ ਹੈ। ਉਹਦਾ simran ਐਦਾਂ ਕਰਨਾ, ਉਹਨੂੰ simran ਭਾਵ ਯਾਦ ਕਰਨਾ। ਇੱਥੇ simran ਦਾ ਵੀ ਇਹੀ ਮੀਨਿੰਗ ਹੈ, ਯਾਦ ਕਰਨਾ ਉਹਨੂੰ।
ਧਿਆਉਣਾ ਵੀ ਭਾਵ ਯਾਦ ਹੀ ਕਰਨਾ ਹੈ, ਉਹਨੂੰ ਚੇਤੇ ਰੱਖਣਾ। ਧਿਆਉਣ ਦਾ ਭਾਵ ਚੇਤੇ 'ਚ ਰੱਖਣਾ, ਚੇਤੇ ਰੱਖਣਾ, ਭੁੱਲਣਾ ਨਹੀਂ। ਮਤਲਬ ਆਹ ਗੱਲ ਹੋ ਗਈ, ਭੁੱਲਣਾ ਨਹੀਂ ਉਹਨੂੰ, ਆਪਣੇ ਪਿਤਾ ਨੂੰ। ਤੇ ਫਿਰ ਉਹਨਾਂ ਕੀ ਕੀਤਾ? ਐਨੀ ਜਿਨ੍ਹਾਂ ਨੇ ਮਸ਼ੱਕਤ ਘਾਲੀ, ਜਿਨ੍ਹਾਂ ਨੇ ਗਏ ਮਸ਼ੱਕਤ ਘਾਲ, ਜਿੰਨੀ ਨਾਮ ਧਿਆਇਆ। ਕਿਉਂ ਮਸ਼ੱਕਤ ਘਾਲ ਕੀ ਬਣੀ, ਕਿਸ ਤਰ੍ਹਾਂ ਕਰਕੇ ਉਸ ਨੂੰ ਚੇਤੇ ਰੱਖਿਆ ਔਰ ਮਨ ਨੂੰ ਮਾਰਦੇ ਰਹੇ। ਮਨ ਦੇ ਨਾਲ ਆਪਣੇ ਪਿਤਾ ਨੂੰ ਚੇਤੇ ਰੱਖਣ ਦੇ ਨਾਲ ਨਾਲ ਉਹਦੇ ਵਿੱਚ ਉੱਠਣ ਵਾਲੀਆਂ ਮਨ 'ਚ ਬੁਰਿਆਈਆਂ, ਗੰਦੀਆਂ, ਕਾਮ, ਕ੍ਰੋਧ, ਲੋਭ, ਹੰਕਾਰ ਨੂੰ ਮਾਰਿਆ। ਨਾਲ ਨਾਲ ਇਹਦਾ ਮਨ ਦਾ ਸਿਰ ਵੱਢਦੇ ਗਏ, ਨਿਤ ਜੰਗ ਕਰਦੇ ਗਏ ਮਨ ਦੇ ਨਾਲ। ਖਾਲਸਾ ਸੋ ਨਿਤ ਕਰੇ ਜੋ ਜੰਗ। ਖਾਲਸਾ ਕੌਣ ਹੈ? ਨਿਤ ਕਰੇ ਜੋ ਜੰਗ। ਕਾਹਦੇ ਨਾਲ ਜੰਗ ਕਰੇ? ਕਿਹਦੇ ਨਾਲ? ਬੰਦਿਆਂ ਨਾਲ, ਕਿਸੇ ਜੀਵਾਂ ਨਾਲ, ਕਿਸੇ ਦਾ ਸਿਰ ਵੱਢਣ ਕਰਕੇ ਜੰਗ ਨਹੀਂ, ਮਨ ਦੇ ਨਾਲ ਨਿਤ ਨਿਤ। ਖਾਲਸਾ ਨਿਤ ਜੰਗ ਕਿੱਥੇ ਲੋਕਾਂ ਨੂੰ ਮਾਰਦਾ ਫਿਰਦਾ? ਨਹੀਂ, ਨਿਤ ਜੰਗ ਕਿਆ? ਨਿਤ ਖਾਲਸਾ ਸੋ ਨਿਤ ਕਰੇ ਜੋ ਜੰਗ, ਨਿਤ ਹਰ ਟਾਈਮ, ਜਾਗਦਿਆਂ ਵੀ ਸੁੱਤਿਆਂ ਵੀ ਚੇਤੇ 'ਚ ਹੀ ਉਹ ਰਹਿੰਦਾ ਹੈ, ਚੇਤੇ 'ਚ ਰਹਿੰਦਾ, ਬੁਰਿਆਈਆਂ ਨੂੰ ਲਾਗੇ ਆਉਣ ਨਹੀਂ ਦਿੰਦਾ। ਮਨ ਜਰਾ ਵੀ ਫੁਰਨਾ ਬੁਰਾਈ ਵਾਲਾ ਠਾਉਣ ਲੱਗਦਾ, ਉਸੇ ਵੇਲੇ ਹੀ ਮਨ ਨੂੰ ਰੋਕ ਲੈਂਦਾ। ਨਹੀਂ ਮਨ, ਧਿਆ ਉਹਨੂੰ ਯਾਦ ਕਰ, ਆਪਣੇ ਪਿਤਾ ਨੂੰ ਯਾਦ ਕਰ। ਇਹ ਮਸ਼ੱਕਤ ਘਾਲ ਘਾਲੀ ਜਿਨ੍ਹਾਂ ਜੀਵਾਂ ਨੇ, ਉਹਨਾਂ ਨੂੰ ਕੀ ਹੋਇਆ? ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹਨਾਂ ਦੇ ਮੁਖ ਉਜਲੇ ਹੋਏ, ਉਹਨਾਂ ਦੇ ਹੋਏ ਮੁਖ ਉਜਲੇ ਜਿਨ੍ਹਾਂ ਨੇ ਮਸ਼ੱਕਤ ਘਾਲ ਘਾਲੀ ਹੈ, ਜਿਨ੍ਹਾਂ ਨੇ ਮਿਹਨਤ ਕੀਤੀ ਪਰਮੇਸ਼ਰ ਵੱਲੋਂ, ਨਾਮ ਜਿਨ੍ਹਾਂ ਨੇ ਧਿਆਇਆ, ਮਿਹਨਤ ਕਰਕੇ ਆਪਣੇ ਮਨ ਦੇ ਉੱਤੇ ਖਿਆਲ ਰੱਖਿਆ, ਧਿਆਨ ਰੱਖਿਆ, ਹੋਰ ਧਿਆਨ ਕਿਤੇ ਤੀਸਰੇ ਤਿਲ ਤੇ ਨਹੀਂ ਲਾਇਆ, ਅੱਖਾਂ 'ਚ ਨਹੀਂ ਲਾਇਆ, ਖੋਲ ਕੇ ਨਹੀਂ ਲਾਇਆ, ਬੰਦ ਕਰਕੇ ਨਹੀਂ ਲਾਇਆ। ਜਿਨ੍ਹਾਂ ਨੇ ਇਹ ਧਿਆਨ ਰੱਖਿਆ ਕਿ ਮੇਰਾ ਮਨ ਵਿੱਚ ਬੁਰਿਆਈ ਨਾ ਉੱਠੇ ਔਰ ਮੈਨੂੰ ਆਪਣਾ ਪਿਤਾ ਯਾਦ ਰਹੇ। ਬੁਰਿਆਈ ਨਾ ਉੱਠੇ, ਇਹਦਾ ਮਤਲਬ ਫਿਰ ਅੱਗੇ ਚੰਗਿਆਈ ਹੈ। ਬੁਰਿਆਈ ਨਹੀਂ ਉੱਠਦੀ ਤੇ ਅਗਲੇ ਪਾਸੇ ਚੰਗਿਆਈ ਹੈ, ਤੇ ਚੰਗਿਆਈ ਪਿਤਾ ਹੈ। ਝੂਠ ਸੰਸਾਰ ਹੈ ਤੇ ਸੱਚ ਨਾਮ ਹੈ, ਸੱਚ ਪਿਤਾ ਹੈ। ਆਦ ਸੱਚ ਜੁਗਾਦ ਸੱਚ, ਉਹ ਸਾਡਾ ਪਿਤਾ ਹੈ। ਝੂਠ ਸੱਚ ਛੱਡ ਦਿੱਤਾ ਤੇ ਅੱਗੇ ਸੱਚ ਹੈ। ਝੂਠ ਜਦੋਂ ਅਸੀਂ ਸੰਸਾਰ ਝੂਠ ਛੱਡ ਦਿੱਤਾ ਤੇ ਅੱਗੇ ਸੱਚ ਹੈ, ਸਾਡਾ ਪਿਤਾ ਹੈ। ਸਿੱਧਾ ਹੀ ਹਿਸਾਬ ਹੈ। ਕਿੱਥੇ ਫਿਰ ਕਿੱਧਰ ਧਿਆਨ ਲਾਉਣਾ ਸੀ ਤੀਸਰੇ ਤਿਲ ਤੇ ਜਾ ਕੇ? ਕਿੱਥੇ ਕਿੱਥੇ ਨਾਭੀ ਵਿੱਚ ਲਿਆਉਣਾ ਸੀ? ਕਿਹੜੇ ਜਾਗਰਿਤ ਕਰਨੇ ਸੀ ਛੇ ਚੱਕਰ?
ਇਹ ਸੰਸੀ ਸਰੀਰ ਦੇ ਨਾਲ ਜੁੜਨ ਵਾਸਤੇ ਕਿਹਨੇ ਕਿਹਾ ਸੀ? ਇਸ ਮਾਇਆ ਦੇ ਨਾਲ ਜੁੜਨ ਵਾਸਤੇ ਕਿਹਨੇ ਕਿਹਾ ਸੀ? ਗੁਰਬਾਣੀ ਨਹੀਂ ਕਿਤੇ ਕਹਿ ਰਹੀ, ਉਹ ਤੇ ਧਿਆਉਣ ਨੂੰ ਕਹਿ ਰਹੀ ਹੈ, ਉਹਨੂੰ ਚੇਤੇ ਰੱਖਣ ਨੂੰ ਕਹਿ ਰਹੀ ਹੈ, ਉਹਨੂੰ simran ਕਰਨ ਨੂੰ, ਉਹਨੂੰ ਯਾਦ ਕਰਨ ਨੂੰ ਕਹਿ ਰਹੀ ਹੈ, ਹੋਰ ਕੁਝ ਨਹੀਂ ਹੈਗਾ ਭਾਈ। ਜਿਹੜੇ ਮੁਸ਼ੱਕਤ ਜਿਨ੍ਹਾਂ ਨੇ ਇਹ ਵਾਲੀ ਘਾਲਣਾ ਘਾਲੀ ਹੈ, ਉਹਨਾਂ ਦੇ ਮੁਖ ਉਜਲੇ ਹੋਏ ਨੇ। ਉਹਨਾਂ ਨੇ ਕੇਤੀ ਛੁੱਟੀ ਨਾਲ, ਕੇਤੀ ਛੁੱਟੀ ਮੁਕਤੀ, ਪ੍ਰਭੂ ਦੇ ਚਰਨਾਂ ਜਾ ਬਿਰਾਜੇ। ਸਾਗਰ ਦੇ ਵਿੱਚ ਬੂੰਦ ਚਲੀ ਗਈ ਹੈ, ਉਹ ਬੂੰਦ ਸਾਗਰ ਸਮਾ ਗਈ, ਆਹ ਛੁੱਟੀ ਹੋ ਗਈ ਹੈ, ਵਾਪਸ ਨਹੀਂ ਆਉਣਾ ਹੁਣ ਇੱਥੇ ਸੰਸਾਰ, ਵਾਪਸ ਨਹੀਂ ਆਉਣਾ। ਚੁਰਾਸੀ ਮੁੱਕ ਗਈ, ਚੁਰਾਸੀ ਖਤਮ, ਆਹ ਛੁੱਟੀ ਹੋ ਗਈ ਉਹਨਾਂ ਦੀ। ਸੋ ਇਹ ਉਪਦੇਸ਼ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ japjisahib ਦੇ ਵਿੱਚ ਸਾਨੂੰ ਦੱਸ ਰਹੇ ਹਨ, ਜੋ japjisahib ਬ੍ਰਹਮ ਗਿਆਨ ਦਾ ਬਹੁਤ ਵੱਡਾ ਖਜ਼ਾਨਾ ਹੈ। ਸੰਗਤ ਜੀ, ਬੜੇ ਆਰਾਮ ਨਾਲ ਪੜ੍ਹ ਕੇ, ਕੋਈ ਵੀ ਗੁਰਬਾਣੀ ਪੜ੍ਹਦੇ ਹੋ ਵੈਸੇ ਤੇ ਬੜੇ ਆਰਾਮ ਨਾਲ ਪੜ੍ਹੋ, ਆਰਾਮ ਨਾਲ ਵਿਚਾਰੋ। ਜੇ ਚੁਰਾਸੀ ਕੱਟਣੀ ਹੈ, ਜਿਨ੍ਹਾਂ ਜੀਵਾਂ ਨੂੰ ਲਗਨ ਹੈ, ਫਿਰ ਇਹ ਤੇ ਉਹੀ ਕਰ ਸਕਦੇ ਹਨ, ਬਾਕੀ ਸਾਰੇ ਕਰ ਸਕਦੇ ਹਨ, ਪਰ ਲਗਨ ਵਾਲੇ ਜੀਵ ਜਿਹੜੇ ਹਨ ਉਹ ਬਾਖੂਬੀ ਇਸ ਦੇ ਉੱਤੇ ਧਿਆਨ ਦਿੰਦੇ ਹਨ ਔਰ ਕਰਦੇ ਹਨ, ਉਹ ਅੱਗੇ ਅੱਗੇ ਵੱਧਦੇ ਹਨ ਔਰ ਵੱਧ ਰਹੇ ਹਨ ਔਰ ਵਧਣਗੇ, ਉਹ ਪਰਮੇਸ਼ਰ ਦੇ ਚਰਨਾਂ ਜਾ ਬਿਰਾਜਣਗੇ। ਸਾਗਰ, ਜਿਸ ਸਾਗਰ ਚੋਂ ਇਹ ਬੂੰਦਾਂ ਅਸੀਂ ਨਿਕਲੀਆਂ ਹਾਂ, ਚੁਰਾਸੀ ਦੇ ਵਿੱਚ ਪਈਆਂ ਹਾਂ, ਚੁਰਾਸੀ ਲੱਖ ਜਿੰਨੇ ਜੀਵ ਜੰਤੂ, ਜਿੰਨੀਆਂ ਜੂਨਾਂ ਹਨ, ਚੁਰਾਸੀ ਲੱਖ ਜੂਨਾਂ ਵਿੱਚ ਇੱਕ ਇੱਕ ਜੂਨ 'ਚ ਜਿੰਨੇ ਜਿੰਨੇ ਜੀਵ, ਇਹ ਸਾਰੀਆਂ ਸਾਗਰ ਚੋਂ ਹੀ ਬੂੰਦਾਂ ਆਈਆਂ ਹਨ, ਵਾਪਸ ਉਹਦੇ ਵਿੱਚ ਸਮਾਉਣੀਆਂ ਹਨ ਸਾਗਰ ਦੇ ਵਿੱਚ। ਇਸ ਤਰ੍ਹਾਂ ਛੁੱਟੀ ਹੋਣੀ ਹੈ। ਤੇ ਸੰਗਤ ਜੀ, ਪ੍ਰੇਮ ਪਿਆਰ ਦਾ ਮਾਰਗ ਹੈ, ਪ੍ਰੇਮ ਪਿਆਰ ਹੀ ਕਰਨਾ ਹੈ, ਪ੍ਰੇਮ ਪਿਆਰ ਦੇ ਉੱਤੇ ਚੱਲ ਕੇ ਹੀ ਇਹ ਕਾਰਜ ਪੂਰਾ ਹੋਣਾ ਹੈ। ਤੇ ਆਪਾਂ ਕੋਸ਼ਿਸ਼ ਕਰੀਏ ਇਸ ਰਸਤੇ ਤੇ ਚੱਲੀਏ, ਸੱਚ ਦੇ ਰਸਤੇ ਤੇ ਚੱਲੀਏ, ਝੂਠ ਨੂੰ ਛੱਡੀਏ। ਝੂਠ ਛੱਡਾਂਗੇ ਤਾਂ ਹੀ ਅੱਗੇ ਸੱਚ ਆਏਗਾ। ਤੇ ਸੱਚ ਪਰਮੇਸ਼ਰ ਹੈ ਤੇ ਸੱਚ ਨਾਲ ਆਪਾਂ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।